ਵਾਹਿਗੁਰੂ। ਇਹ ਜ਼ਿੰਦਗੀ ਰਵਾਏਗੀ। ਹਰੇਕ ਮੋੜ ਤੇ ਦੁੱਖ ਹੈ। ਇਹਨਾਂ ਉੱਚੇ ਪਹਾੜਾਂ ਤੇ ਨਿੱਕੀਆਂ ਨਿੱਕੀਆਂ ਬੂੰਦਾਂ ਟਪਕ ਰਹੀਆਂ ਹਨ। ਸੋ ਇਹ ਦਰਿਆ ਚੱਲ ਰਹੇ ਹਨ। ਸਾਰਾ ਕਾਰਨ ਹੈ, ਦੁੱਖ ਦਾ ਕਾਰਨ ਕੀ ਹੈ? ਦੁੱਖ ਦਾ ਕਾਰਨ ਹੈ ਸਾਡੀਆਂ ਇੱਛਾ, ਇੱਛਾਵਾਂ। ਸੋ ਇਹ ਦੁਕਾਨ ਖੋਲ੍ਹਣ ਤੋਂ ਪਹਿਲਾਂ ਸਾਡੀਆਂ ਇੱਛਾ ਹਨ। ਸੋ ਬੱਚਾ ਪਹਿਲੇ ਕਹਿੰਦਾ, ਪੁੱਤਰ ਨੂੰਹ ਆਏਗੀ, ਦਹੇਜ ਲਿਆਏਗੀ, ਲੰਮੀ ਗੱਡੀ ਲਿਆਏਗੀ, ਬਹੁਤ ਇੱਛਾ ਰੱਖਦੇ ਹਨ। ਇਹ ਦੁੱਖ ਦਾ ਕਾਰਨ ਇੱਛਾ ਹਨ ਸਾਡੀਆਂ। ਪਰਮੇਸ਼ਰ ਜੋ ਲੋੜੀਂਦੇ ਪਦਾਰਥ ਹਨ, ਜੋ ਲੋੜੀਂਦਾ ਮਾਲ ਹੈ, ਆਪਣੇ ਆਪ ਭੇਜ ਰਿਹਾ। ਹਵਾ ਚਾਹੀਦੀ ਹੈ ਨਾ, ਹਵਾ ਸਾਨੂੰ ਮਿਲ ਰਹੀ ਹੈ, ਪਾਣੀ ਮਿਲ ਰਿਹਾ ਹੈ। ਸੋ ਅਸੀਂ ਇੱਛਾ ਵਧਾ ਲਈਆਂ, ਇਹ ਇੱਕ ਕਾਰਨ ਹੈ ਦੁੱਖ ਦਾ। ਸੋ ਸੰਸਾਰ ਵਿਖਿਆ ਕੂਪ, ਇਹ ਮਿੱਠਾ ਸੰਸਾਰ ਹੈ, ਖੂਹ ਦੇ ਡੱਡੂ ਹਾਂ। ਸੋ ਪਿੱਛੇ ਤਤਸਾਰ ਤੱਕ ਜਾਣਾ ਪਏਗਾ, ਪੰਡਤਾ ਬੁੱਧੀ ਰੱਖਣੀ ਪਏਗੀ। ਇੱਕ ਪੈਸਾ ਹੋਏ ਨੌ ਸੌ ਨੜਿਨਵੇਂ ਪੈਸੇ, ਗੱਲ ਖੁੱਲ੍ਹੇ। ਸੋ ਸਾਡਾ ਸਾਰਿਆਂ ਦਾ ਧਰਮ ਇੱਕੋ ਹੀ ਹੈ। ਅਸੀਂ ਮਨੁੱਖ ਹਾਂ, ਹੈ ਬੰਦੇ ਹਾਂ, ਪਰ ਬੰਦੇ ਨਹੀਂ, ਦੋ ਲੱਤਾਂ ਵਾਲੇ, ਪੂਛਾਂ ਵਾਲੇ, ਸਿੰਗਾਂ ਵਾਲੇ। ਇਹ ਪਹਾੜਾਂ ਤੋਂ ਨਿੱਕੀਆਂ ਨਿੱਕੀਆਂ ਬੂੰਦਾਂ ਪੈ ਕੇ ਝਰਨੇ ਚੱਲ ਰਹੇ ਹਨ। ਇਹਦੇ 'ਚ ਸਾਡੀਆਂ ਇੱਛਾ ਡੁੱਬ ਰਹੀਆਂ ਹਨ। ਸਾਡਾ ਨਿਤਨੇਮ, ਸਾਡਾ ਪਾਠ ਪੂਜਾ ਕੀਤਾ, ਇਹਦੇ 'ਚ ਵਹਿ ਰਿਹਾ ਹੈ। ਸੋ ਪਰਮੇਸ਼ਰ ਕਹਿੰਦਾ, ਮੈਂ ਚੱਲਣਾ ਜਾਣਦਾ ਹਾਂ। चलती का नाम गाड़ी है, रुके का नाम गड्ढा है।
ਦੇਖੋ, ਇੱਕ ਬੀਜ ਬੀਜਿਆ, ਇੱਕ ਪੱਤਾ, ਦੋ ਪੱਤੇ, ਚਾਰ ਪੱਤੇ, ਟਾਹਣੀਆਂ ਸ਼ਰ ਕਰਕੇ ਉੱਪਰ ਨੂੰ, ਉਹਦੀ ਬੁਨਿਆਦ ਹੈ ਕਿੰਨਾ ਵਧਣਾ ਹੈ। ਸੋ ਜੋ ਅਸੀਂ ਫਲ ਦੀਆਂ ਇੱਛਾ ਲੈ ਫਿਰਦੇ ਹਾਂ, ਪਰਮੇਸ਼ਰ ਕੀ ਸਾਡੇ ਨਾਲ ਧੋਖਾ ਕਰੇਗਾ? ਜੇ ਬੀਜ ਬੀਜਾਂਗੇ, ਕੋਈ ਕਰਮ ਕਰਾਂਗੇ, ਫਲ ਮਿਲਣਾ ਹੀ ਮਿਲਣਾ ਹੈ, ਕੌਣ ਰੋਕ ਸਕਦਾ ਹੈ? ਠੀਕ ਹੈ, ਸਾਰੇ ਜੱਜ ਨਹੀਂ ਬਣਨਗੇ, ਸਾਰੇ ਮੁੱਖ ਮੰਤਰੀ ਨਹੀਂ ਬਣਨਗੇ, ਸਾਰੇ ਰਾਸ਼ਟਰਪਤੀ ਨਹੀਂ ਬਣਨਗੇ। ਕੋਸ਼ਿਸ਼ ਤੇ ਕਰਨੀ ਹੈ, ਜੇ ਲਾਈਨ 'ਚ ਲੱਗਾ ਹੈ ਨੰਬਰ ਲੱਗ ਜਾਏਗਾ, ਕਾਹਲਾ ਕਿਉਂ ਪੈਂਦਾ? ਸੋ ਇਹ ਮੇਨ ਕਾਰਨ, ਵੱਡਾ ਕਾਰਨ ਇੱਛਾ ਹੈ। ਸਾਡੀਆਂ ਇੱਛਾ ਵੱਡੀਆਂ ਵੱਡੀਆਂ, ਇਹ ਕਬਾੜੀਆ ਸੋਚ ਛੱਡਣੀ ਪਏਗੀ। ਜਿਹੜੀ ਚੀਜ਼ ਉਹਦੇ ਨਾਲ ਪਿਆਰ ਨਹੀਂ, ਐਦਾਂ ਨਹੀਂ ਬਾਜੀ ਜਿੱਤੀ ਜਾਣੀ। ਸੋ ਭਗਤ ਬਣਨਾ ਪਏਗਾ। ਪ੍ਰੇਮ ਔਰ ਡਰ, ਇਹ ਦੋ ਕਾਮਯਾਬੀ ਦੇ ਰਾਜ ਹਨ। ਸੋ ਜਿਵੇਂ ਦਾਸ ਦੀ ਡਿਊਟੀ ਹੈ, ਡਰ ਹੀ ਨਾ ਕਰਾਂ। ਪਟਵਾਰੀ ਆਪਣੀ ਦਫ਼ਤਰ ਚ ਆ ਹੀ ਨਹੀਂ ਰਿਹਾ, ਜਾ ਕੇ ਭਗਵਤ ਗੀਤਾ ਦਾ ਪਾਠ ਕਰੀ ਜਾਏ। ਗਾਹਕ ਤੈਨੂੰ, ਜ਼ਿਮੀਂਦਾਰ ਤੇਰੀ ਜਾਨ ਨੂੰ ਰੋ ਰਹੇ ਹਨ। ਨਹੀਂ, ਇਹ ਪਾਠ ਪੂਜਾ ਨਹੀਂ ਲੱਗਣੀ। ਆਪਣਾ ਕਰਮ ਨੂੰ ਇੰਨਾ ਬਣਾਉਣਾ ਹੈ, ਉਹਨੇ ਹੀ ਪਾਠ ਪੂਜਾ ਬਣਾਉਣਾ ਹੈ। ਕਰਮ ਇਹ ਸਰੀਰ ਖੇਤ ਰੂਪ ਹੈ, ਇਹਦੇ ਚ ਬੀਜਣਾ ਹੈ। ਸੋ ਜੇ ਵਹਿਣ ਦਰਿਆ ਚੱਲ ਰਹੇ ਹਨ, ਸਾਡਾ ਮਨ ਹੈ, ਇਹ ਭਾਖੜਾ ਨਹਿਰ ਵਾਂਗੂ ਇਹ ਚੱਲੇਗਾ, ਇਹਨੂੰ ਬੰਨ ਨਹੀਂ ਲੱਗ ਸਕਦਾ। ਇਹਨੇ ਚੌਵੀ ਘੰਟੇ ਚੱਲਣਾ ਹੈ। ਸੁਚੇਤ ਅਤੇ ਚੇਤ ਮਨ। ਸੁਚੇਤ ਰਾਤ ਨੂੰ ਸੌ ਜਾਂਦਾ ਹੈ, ਅਚੇਤ ਫਿਰ ਚੱਲਦਾ ਹੈ, ਸੁਪਨੇ ਆਉਂਦੇ ਹਨ। ਜ਼ਿੰਦਗੀ ਸਿਰਫ ਸਾਡੀ ਸੁਪਨੇ ਵਰਗੀ ਹੈ। ਸੁਪਨੇ ਲੈਣੇ ਨਹੀਂ, ਸੁਪਨੇ ਪੂਰੇ ਕਰਨ ਲਈ ਹਾਰਡ ਵਰਕ ਕਰਨੀ ਪਏਗੀ, ਮੁਸ਼ੱਕਤ ਘਾਲਣੀ ਪਏਗੀ, ਮਿਹਨਤ ਕਰਨੀ ਪਏਗੀ, ਗੱਲਾਂ ਦਾ ਕੜਾਹ ਨਹੀਂ ਬਣਨਾ। ਸੋ ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਸਿੱਖਾਂ ਨੂੰ ਮਿਲੀ ਹੈ, ਪਰ ਸਾਰਿਆਂ ਦੇ ਸਾਂਝੇ ਗੁਰੂ ਹਨ। ਸੋ ਸ਼ਬਦ ਹੀ ਗੁਰੂ ਹੈ। ਇਹ ਦੇਸ਼ 'ਚ ਬਹੁਤ ਗਲਤੀਆਂ ਹੋ ਸਕਦੀਆਂ ਹਨ। ਸੋ ਇਹ ਤਜਰਬਾ ਕਰਨਾ ਪਏਗਾ, ਖੋਜ ਕਰਨੀ ਪਏਗੀ। ਖੋਜਤ ਖੋਜਤ ਖੋਜ ਵਿਚਾਰਿਓ, ਇਹ ਵਿਚਾਰਨਾ ਪਏਗਾ ਕੀ ਪ੍ਰਾਪਤ ਕਰਨਾ। ਜੋ ਚੀਜ਼ਾਂ ਸਾਨੂੰ ਚਾਹੀਦੀਆਂ ਹਨ, ਪਰਮੇਸ਼ਰ ਆਪਣੇ ਆਪ ਦੇ ਰਿਹਾ ਹੈ। ਦੇਖੋ, ਜਿੰਨੀ ਦਾਸ ਦੀ ਉਮਰ ਹੈ, ਜੇ ਧਰਤੀ ਚੋਂ ਕੱਢ ਰਹੇ ਹਾਂ, ਅਨਾਜ ਕੱਢ ਰਹੇ ਹਾਂ, ਸਗੋਂ ਘਟਣਾ ਚਾਹੀਦਾ ਨਾ। ਪਹਿਲੋਂ ਥੋੜ੍ਹਾ ਜਿਹਾ ਅਨਾਜ ਹੁੰਦਾ ਸੀ, ਨਦੀਨ ਹੀ ਹੋ ਜਾਂਦੇ ਸੀ। ਅੱਜ ਦੇਖੋ ਅਨਾਜ ਸੌ ਸੌ ਮਣ, ਦੋ ਸੌ ਮਣ ਇੱਕ ਸਾਲ ਦਾ ਹੋ ਰਿਹਾ ਹੈ। ਅੱਜ ਬਹੁਤ ਧਰਤੀ ਹੀਰੇ ਮੋਤੀ ਪੈਦਾ ਕਰ ਰਹੀ ਹੈ। ਇਹ ਸਰੀਰ ਵੀ ਸਾਡਾ ਧਰਤੀ ਹੈ, ਪੰਜਾਂ ਤੱਤਾਂ ਦਾ ਬਣਿਆ ਹੈ। ਕੀ ਬੀਜਣਾ ਹੈ ਆਪ ਠਾਕਰ ਹੈ। ਤੋ ਜੋ ਵੀ ਕੱਟਣਾ, ਆ ਮੋਬਾਈਲ ਵੀ ਇਹਦੇ ਚੋਂ ਨਿਕਲਿਆ। ਇਹ ਜਾਨਵਰ ਪਸ਼ੂ ਕੀ ਕਰ ਸਕਦੇ ਸੀ? ਬੰਦੇ ਦੀ ਖੋਜ ਹੈ। ਫਿਰ ਖੋਜਾਂਗੇ, ਪਰੇਸ਼ਾਨ ਨਹੀਂ ਹੋਵਾਂਗੇ। ਇਹ ਇੱਛਾ ਨੂੰ ਥੋੜ੍ਹੀ ਜਿਹੀ ਲਗਾਮ ਪਾਣੀ ਪਏਗੀ। ਇਹ ਦੁੱਖ ਦਾ ਕਾਰਨ ਹਨ। ਸੋ ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਅਸੀਂ ਭੋਗਾਂ ਤੇ, ਵਿਆਹ ਸ਼ਾਦੀਆਂ ਤੇ ਬਹੁਤ ਖਰਚਾ ਕਰਦੇ ਹਾਂ। ਫਿਰ ਅੱਧੀ ਉਮਰ ਭੋਗ ਕੇ, ਜਿਵੇਂ ਦਾਸ ਦੀ ਗ੍ਰੰਥੀ ਦੀ ਡਿਊਟੀ ਆ, ਇੱਥੇ ਫੁੱਲ ਪਾਉਂਦੇ ਹਨ, ਫਿਰ ਅੱਧੀ ਉਮਰ ਭੋਗ ਕੇ ਅਸੀਂ ਚਲਾਣਾ ਕਰ ਜਾਂਦੇ ਹਾਂ। ਜੇ ਪੂਰਾ ਲਾਹਾ ਲੈਣਾ ਹੈ ਨਾ, ਪੂਰੇ ਗੁਰੂ ਦੇ ਪੂਰੇ ਚੇਲੇ, ਫਿਰ ਆਪਣੇ ਆਪ ਨੂੰ ਸਮਝਣਾ ਪਏਗਾ। ਗੁਰੂ ਵੀ ਅੰਦਰੋਂ ਪ੍ਰਗਟ ਹੋਏਗਾ, ਪਰਮੇਸ਼ਰ ਵੀ ਅੰਦਰ ਹੈ, ਸਭ ਕੁਝ ਅੰਦਰ ਹੈ। ਬੱਚੇ, ਪਤਨੀ, ਜੋ ਵੀ ਚੀਜ਼ ਦੁਨੀਆ ਦੀ ਇਹ ਅੰਦਰ ਹੈ। ਜਦੋਂ ਵੱਡਾ ਆ ਗਿਆ ਨਾ, ਸਭ ਕੁਝ ਮਿਲ ਜੇਗਾ। ਇਹ ਰਾਜਾ ਜਾ ਰਿਹਾ ਸੀ ਯੁੱਧ ਤੇ, ਯੁੱਧ ਤੇ ਫਤਿਹ ਹੋਈ, ਉਹਨੇ ਆਪਣੇ ਰਾਣੀਆਂ ਨੂੰ ਚਿੱਠੀਆਂ ਲਿਖੀਆਂ। ਸੋ ਇੱਕ ਰਾਣੀ ਨੇ ਕਹਿੰਦੇ ਮੈਂ ਖੁਸ਼ ਹਾਂ, ਜੋ ਮੰਗਾਣਾ ਮੰਗਾ ਲਓ। ਇੱਕ ਰਾਣੀ ਨੇ ਕੀਮਤੀ ਦਸਾਲਾ ਮੰਗਾਇਆ, ਦੂਸਰੀ ਰਾਣੀ ਨੇ ਨੌ ਲੱਖ ਹਾਰ, ਇੱਕ ਨੇ ਸੱਸਾ ਪਾ ਕੇ ਅੱਗੇ ਕੰਨਾ ਪਾਤਾ ਹੈ, ਇਹ ਕੀ ਲਿਖਤਾ ਸਾ। ਰਾਜੇ ਨੂੰ ਦੋ ਚਿੱਠੀਆਂ ਦੀ ਸਮਝ ਲੱਗ ਗਈ। ਇੱਕ ਰਾਣੀ ਨੇ ਨੌ ਲੱਖਾ ਹਾਰ ਮੰਗਿਆ ਹੈ, ਇੱਕ ਨੇ ਕੀਮਤੀ ਦਸਾਲਾ ਮੰਗਿਆ। ਆ ਸਾ ਇਹ ਆਪਣੇ ਉਹਨੇ ਸਲਾਹਕਾਰ ਨੂੰ ਬੁਲਾਇਆ, ਵਜ਼ੀਰ ਨੂੰ ਬੁਲਾਇਆ, ਚਿੱਠੀ ਪੜ੍ਹੋ ਜੀ। ਵਜ਼ੀਰ ਸਿਆਣੇ ਹੁੰਦੇ ਹਨ, ਸਲਾਹ ਕਰਦੇ ਹਿਸਾਬ ਤੇ ਹੀ, ਸਾਡੀ ਜੇ ਪਤਨੀ ਹੈ ਨਾ, ਚੰਗਾ ਸਲਾਹਕਾਰ ਹੈ, ਚੰਗਾ ਬਿਜ਼ਨਸ ਚੱਲੇਗਾ, ਚੰਗਾ ਕਾਰੋਬਾਰ ਚੱਲੇਗਾ, ਮਾੜਾ ਸਲਾਹਕਾਰ ਸਾਨੂੰ ਡੋਬ ਦੇਗਾ। ਸੋ ਵਜ਼ੀਰ ਨੇ ਕਿਹਾ, ਰਾਜਨ ਜੀ, ਕਿਹੜੇ ਰੰਗ ਦਾ ਹੈ ਇਹ ਕਾਗਜ਼?
ਰਾਜਨ ਜੀ ਕਹਿੰਦੇ, ਰਾਜਾ ਜੀ ਕਹਿੰਦੇ ਲਾਲ ਰੰਗ ਦਾ ਹੈ, ਕਹਿੰਦੇ ਲਾਲਸਾ ਲਿਖਿਆ ਹੈ। ਸੋ ਜਦੋਂ ਰਾਜਾ ਆ ਗਿਆ, ਸਾਰਾ ਕੁਝ ਉਹਦੇ ਨਾਲ ਹੀ ਆ ਗਿਆ। ਜਦੋਂ ਪਰਮੇਸ਼ਰ ਨਾਲ ਇੱਕ ਮਿੱਕ ਹੋ ਜਾਂਗੇ, ਸੋ ਸਾਰਾ ਕੁਝ ਉਹਦਾ ਹੀ ਹੈ, ਇਹ ਸਰੀਰ ਵੀ, ਇਹ ਧਰਤੀ ਵੀ। ਸੋ ਇਹ ਕਿੱਥੋਂ ਲਿਆਂਦੀ ਅਸੀਂ? ਪਿੱਛੇ ਕਈ ਪੀੜ੍ਹੀਆਂ ਚੱਲੋ, ਇਹ ਸੁਣ ਸੁਣਾ ਸੀ। ਸੋ ਇਹ ਇਹ ਕਹਿੰਦੀ ਮੇਰਾ ਕੋਈ ਮਾਲਕ ਨਹੀਂ ਬਣਿਆ ਅੱਜ ਤੱਕ। ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ ਹਾਂ। ਸੋ ਆਪਣੇ ਆਪ ਨੂੰ ਸਮਝਣਾ ਪਏਗਾ ਜੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਇੱਛਾ ਨੂੰ ਥੋੜ੍ਹੀ ਜਿਹੀ ਲਗਾਮ ਪਾਣੀ ਪਏਗੀ, ਫਿਰ ਇਹ ਸੁੱਖ ਆਉਣਗੇ। ਸੋ ਸੁੱਖ ਦੁੱਖ ਥੋੜ੍ਹਾ ਅਸੀਂ ਮੰਗਦੇ ਹਾਂ। ਦੁੱਖ ਨਾ ਅਸੀਂ ਦੂਜੇ ਨੂੰ ਦੇਣ ਵਾਸਤੇ ਨਾ ਦੂਸਰੇ ਲਈ ਦੁੱਖ ਮੰਗਦੇ ਹਾਂ, ਫਿਰ ਸਾਨੂੰ ਦੁੱਖ ਤਾਂ ਆਉਂਦਾ ਹੈ। ਜੇ ਸਾਡੇ ਕੋਲ ਚੀਜ਼ ਹੋਏਗੀ ਤਾਂ ਦਿਆਂਗੇ ਨਾ ਕਿਸੇ ਨੂੰ। ਇਹ ਤੇਰਾ ਕਾਰਨ ਹੈ, ਦੂਸਰਿਆਂ ਨੂੰ ਦੁਖੀ ਕਰਦੇ ਹਾਂ। ਜਿਵੇਂ ਵੱਡਾ ਕੁੱਤਾ ਨਾ ਛੋਟੇ ਕਤੂਰਿਆਂ ਨੂੰ ਤਰਾਂਦਾ ਹੈ, ਡਰਾਉਂਦਾ ਹੈ, ਖੋਹੰਦਾ ਹੈ। ਜਦੋਂ ਅਸੀਂ ਦੁੱਖ ਦੂਸਰੇ ਨੂੰ ਦੇਣ ਦੀ ਕੋਸ਼ਿਸ਼ ਕਰਾਂਗੇ, ਫਿਰ ਜੇ ਸਾਡੇ ਕੋਲ ਦੁੱਖ ਹੋਏਗਾ ਤਾਂ ਹੀ ਦਿਆਂਗੇ ਨਾ। ਆਂਦੇ ਅਸੀਂ ਦੁੱਖ ਤੇ ਮੰਗਦੇ ਨਹੀਂ, ਇਹ ਦੁੱਖ ਕਿਉਂ ਮਿਲਦਾ ਹੈ? ਇਹੀ ਕਾਰਨ ਹੈ ਸਾਡੇ ਆ ਖੋਪਰੀ 'ਚ ਉਲਟੀ ਹੈ, ਮੂਧੀ ਹੈ। ਸੋ ਗੁਰੂ ਦੀ ਮੱਤ ਧਾਰਨੀ ਪਏਗੀ, ਫਿਰ ਫਿਰ ਤੂੰ ਪਰੇਸ਼ਾਨ ਨਹੀਂ ਹੋਏਗਾ। ਆਨੰਦ ਖੇੜਾ, ਇਹ ਅੰਦਰੋਂ ਹੀ ਅੰਮ੍ਰਿਤ ਪੈਦਾ ਹੋਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ, ਬਖਸ਼ ਲੈਣਾ, ਮਸ਼ੱਕਤ ਕਰਨੀ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹੀ ਇਲਾਜ ਹੈ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਇਹੀ ਸਿੱਖਿਆ ਦਿੱਤੀ ਹੈ ਜੀ। ਗੁਰੂ ਦੀ ਸਿੱਖਿਆ ਕੋਈ ਵਿਰਲਾ ਲੈਂਦਾ ਹੈ, ਵਿਰਲੇ ਵਿਰਲੇ ਹਨ ਸੱਚ ਦੇ ਵਪਾਰੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।